ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਇਹ ਦੇਸ਼ ਵਿਦੇਸ਼ ਵਿੱਚ ਵੇਖ- ਦੇਖਣ ਵਾਲੇ ਮੇਰੇ ਚੈਨਲ Shankar Chauhan ਯੂਟਿਊਬਰ ਚੈਨਲ ਨੂੰ, ਇਹ ਜਨਹਿਤ ਸਮਿਤੀ ਵੱਲੋਂ ਜਿਹੜਾ ਸੁਨੇਹਾ ਲੋਕਾਂ ਤੱਕ ਪਹੁੰਚਾਉਣਾ ਹੈ, ਲਗਾਤਾਰ ਤੁਸੀਂ ਪਹੁੰਚਾ ਵੀ ਰਹੇ ਹੋ, ਮੇਰੀ ਮਦਦ ਵੀ ਕਰ ਰਹੇ ਹੋ। ਜਨਹਿਤ ਸਮਿਤੀ ਦੇ ਜਨਰਲ ਸਕੱਤਰ ਵਿਨੋਦ ਕੁਮਾਰ ਸ਼ਰਮਾ ਜੀ, ਇਹ ਜਿਹੜੀ ਮੈਰਾਥਨ ਹੋਣ ਜਾ ਰਹੀ ਹੈ ਇਹ ਸੰਡੇ ਨੂੰ ਸੋਲਾਂ ਨਵੰਬਰ ਨੂੰ, ਉਹਦੇ ਬਾਰੇ ਕੁਝ ਲੋਕਾਂ ਨੂੰ ਸੁਨੇਹਾ ਦਿਓ ਜੀ।
ਸਰ, ਮੈਂ ਵਿਨੋਦ ਸ਼ਰਮਾ ਜਨਸਭ ਤੋਂ, ਮੇਰੇ ਨਾਲ ਅਬਦੁਲ ਵਾਹਿਦ ਜੀ, ਸਾਡੇ ਭਾਬੀ ਜੀ ਤੇ ਪਲਾਂਟਸਮੈਨ ਤੋਂ। ਅਸੀਂ ਲੋਕਾਂ ਨੂੰ ਰਿਕੁਐਸਟ ਕਰ ਰਹੇ ਵੀ ਸੋਲਾਂ ਤਰੀਕ ਨੂੰ ਇੱਕੀ ਕਿਲੋਮੀਟਰ, ਦਸ ਕਿਲੋਮੀਟਰ, ਪੰਜ ਕਿਲੋਮੀਟਰ, ਢਾਈ ਕਿਲੋਮੀਟਰ, ਇੱਕ ਕਿਲੋਮੀਟਰ ਦੀ ਰੇਸ ਆ ਕੇ ਆਪਣਾ ਪਾਰਟੀਸਪੇਟ ਕਰੋ। ਅਸੀਂ ਇਹਦੇ ਸਾਡੇ ਕਈ ਏਮ ਹੈ, ਰਨ ਫॉर ਹੈਲਥ ਪਰਪਜ਼ ਵਾਸਤੇ ਹੈ, ਅਗੇਂਸਟ ਡਰੱਗਸ ਹੈ, ਪਟਿਆਲਾ ਬਚਾਓ, ਅ, ਬੇਟੀ ਬਚਾਓ ਬੇਟੀ ਪੜ੍ਹਾਓ, ਪਲੱਸ ਪਟਿਆਲਾ ਨੂੰ ਕਲੀਨ ਗ੍ਰੀਨ ਵਾਸਤੇ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਬੜਾ ਵਧੀਆ ਅਸੀਂ ਐਫਰਟਸ ਕਰਦੇ। ਸਾਡੀ ਬਾਰ੍ਹਵੀਂ ਮੈਰਾਥਨ ਹੈ ਤੇ ਸਾਡੀਆਂ ਅੱਠ ਸੌ ਕੁ ਰਜਿਸਟ੍ਰੇਸ਼ਨ ਹੋ ਗਈਆਂ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਹੋਰ ਇਸ 'ਤੇ ਆ ਕੇ, ਅਸੀਂ ਕੈਸ਼ ਪ੍ਰਾਈਜ਼ ਵੀ ਰੱਖੇ ਆ, ਜਿਹੜੇ ਏਜ ਵਾਈਜ਼ ਆ ਉਹਨਾਂ ਨੂੰ ਅਸੀਂ ਟਰੋਫੀਆਂ ਵੀ ਦਾਂਗੇ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਜਿੰਨੇ ਛੋਟੇ ਬੱਚੇ ਆਉਣਗੇ ਸਾਡੇ ਦਸ ਸਾਲ, ਸਭ ਨੂੰ ਕਿ ਅਸੀਂ ਟਰੋਫੀ ਦਾਂਗੇ। ਲੋਕਾਂ ਨੂੰ ਰਿਕੁਐਸਟ ਕਰਦਾ ਜ਼ਰੂਰ ਪਾਰਟੀਸਪੇਟ ਕਰੋ।
ਸੋ ਸਾਡੇ ਭਾਈ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਚੈਨਲ ਤੇ। ਤੇ ਜਿਹੜਾ ਸੁਨੇਹਾ ਤੁਸੀਂ ਲੋਕਾਂ ਤੱਕ ਪਹੁੰਚਾਉਣਾ ਹੈ, ਜਿਹੜੀ ਬਾਰ੍ਹਵੀਂ ਹਾਫ ਮੈਰਾਥਨ ਹੋ ਰਹੀ ਹੈ, ਉਹਦੇ ਬਾਰੇ ਕੁਝ ਦੱਸੋ ਜੀ।
ਮੈਂ ਠੀਕ ਹਾਂ।
ਬਸ ਇਹ ਤਾਂ ਪਹਿਲਾਂ ਤਾਂ ਮੁਬਾਰਕਬਾਦ ਸ਼ਰਮਾ ਜੀ ਨੂੰ। ਇਹ ਕੰਮ ਸ਼ੁਰੂ ਕਰਨਾ ਬੜਾ ਆਸਾਨ ਹੁੰਦਾ ਹੈ, ਉਹਨੂੰ ਕੰਟੀਨਿਊ ਕਰਨਾ ਇੰਨੇ ਸਾਲਾਂ ਤੱਕ, ਇਸ ਦੇ ਬਾਵਜੂਦ ਕਿ ਸਾਡਾ ਸ਼ਹਿਰ ਬਹੁਤ ਲੋ ਪ੍ਰੋਫਾਈਲ ਹੈਗਾ, ਇੱਥੇ ਕੋਈ ਵੱਡੇ ਬਿਜ਼ਨਸ ਨਹੀਂ ਹੈ, ਹੋਰ ਹੈ, ਫੰਡਸ ਦੀ ਸ਼ਾਰਟੇਜ ਆਲਵੇਜ਼ ਰਹਿੰਦੀ ਹੈ, ਪਰ ਇਹ ਹਿੰਮਤ ਨਹੀਂ ਹਾਰਦੇ ਹੈ। ਮੇਰੇ ਤਾਂ ਸੁਨੇਹਾ ਇਹੀ ਹੈ, ਪਾਰਟੀਸਪੇਟ ਵੀ ਕਰੋ ਔਰ ਇਹਨਾਂ ਨੂੰ ਹਰ ਤਰੀਕੇ ਦਾ ਮੋਰਲ, ਫਾਈਨੈਂਸ਼ੀਅਲ ਔਰ ਨਾਲ ਖੜ੍ਹ ਕੇ ਸਪੋਰਟ ਵੀ ਕਰੋ, ਤਾਂ ਕਿ ਇਹ ਜਿਹੜੇ ਇੰਨੇ ਕੰਮ ਕਰਦੇ ਆ ਰਹੇ ਹੈ ਅਤੇ ਉਸ ਵਿੱਚ ਹੋਰ ਜ਼ਿਆਦਾ ਕਾਮਯਾਬੀ ਮਿਲੇ।
ਭਾਈ ਜੀ, ਇਹ ਵਿਨੋਦ ਕੁਮਾਰ ਸ਼ਰਮਾ ਜੀ ਵਿੱਚ ਇੰਨੀ ਐਨਰਜੀ ਆਉਂਦੀ ਹੈ, ਤੁਸੀਂ ਦੇਖਦੇ ਹੋ, ਅਕਸਰ ਕਹਿੰਦੇ ਹੋ ਇਹ ਐਨਰਜੀ ਫੁੱਲ ਬੰਦੇ ਨੇ ਜੀ, ਤੇ ਇਹਨਾਂ ਦੀ ਐਨਰਜੀ ਦਾ ਰਾਜ ਕੀ ਹੈਗਾ ਜੀ, ਕੁਝ ਦੱਸੋ। ਤੁਸੀਂ ਬਹੁਤ ਨਜ਼ਦੀਕ ਹੋ ਇਹਨਾਂ ਦੇ।
ਬਸ ਇਹ ਤਾਂ ਪਰਮਾਤਮਾ ਪਰਮਾਤਮਾ ਦੀ ਤਰਫ ਤੋਂ ਹੀ ਹੈ ਜੀ। ਇਹਨਾਂ ਦੀ ਐਨਰਜੀ ਦਾ ਰਾਜ ਇਹ ਹੈ, ਕੋਈ ਸਹਿਯੋਗ ਕਰੇ ਨਾ ਕਰੇ, ਇਹ ਹਰ ਬੰਦੇ ਨੂੰ ਬਸ ਇਹ ਕਹਿੰਦੇ ਨਾਲ ਵੀ ਖੜ੍ਹ ਕੇ ਆ ਕੇ ਇੰਨਾ ਹੀ ਬਹੁਤ ਹੈ, ਅਤੇ ਉਹਨਾਂ ਨਾਲ ਜੋੜ ਕੇ ਰੱਖਦੇ ਆ, ਉਹੀ ਇਹਨਾਂ ਦੀ ਤਾਕਤ ਹੈ। ਅਤੇ ਮੈਂ ਤਾਂ ਇਹ ਪਰਮਾਤਮਾ ਦੀ ਤਰਫ ਤੋਂ ਇੱਕ ਬਹੁਤ ਵੱਡੀ ਇਹਨਾਂ ਨੂੰ ਗੋਡ ਗਿਫਟ ਹੈ ਜਿਹੜਾ ਇਹ ਕਰ ਰਹੇ ਹੈ।
ਸੋ ਬਹੁਤ ਹੀ ਚੰਗਾ ਸੁਨੇਹਾ ਦਿੱਤਾ ਸਾਡੇ ਵਿਨੋਦ ਕੁਮਾਰ ਸ਼ਰਮਾ ਜੀ, ਐਨਰਜੀ ਫੁੱਲ ਬੰਦੇ ਨੇ ਤੇ ਇਹ ਚਾਹੁੰਦੇ ਨੇ ਪਟਿਆਲਾ ਸਾਡਾ ਸਵਸਥ ਰਹੇ। ਇਹ ਜੇ ਪਟਿਆਲਾ ਸਵਸਥ, ਆਪਣਾ ਪੰਜਾਬ ਸਵਸਥ ਹੈ। ਤੇ ਬਹੁਤ ਇਹ ਅੱਛਾ ਸੁਨੇਹਾ ਜਾਣ ਵਾਲਾ ਹੈ। ਇਸ ਇਤਿਹਾਸਿਕ ਜਿਹੜੀ ਮੈਰਾਥਨ ਬਾਰ੍ਹਵੀਂ ਹਾਫ ਮੈਰਾਥਨ ਹੈਗੀ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਸੰਡੇ ਨੂੰ, ਉਹਦੇ ਵਾਸਤੇ ਲਗਾਤਾਰ ਰਜਿਸਟ੍ਰੇਸ਼ਨ ਹੋ ਵੀ ਰਹੀ ਹੈ। ਤੁਸੀਂ ਵੀ ਅਗਰ ਪਾਰਟਿਸਪੇਟ ਕਰਨਾ ਚਾਹੁੰਦੇ ਹੋ। ਸ਼ਰਮਾ ਜੀ, ਬਹੁਤ ਲੋਕ ਜਦੋਂ ਵੀਡੀਓ ਦੇਖਦੇ ਨੇ ਮੈਨੂੰ ਫੋਨ ਵੀ ਕਰਦੇ ਨੇ ਵੀ ਅਸੀਂ ਵੀ ਭਾਗ ਲੈਣਾ, ਤੇ ਉਹਨਾਂ ਨੇ ਵੀ ਰਜਿਸਟ੍ਰੇਸ਼ਨ ਕਰਵਾਈ ਹੈ। ਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਜਿਹੜੇ ਲੋਕ ਇਸ ਮੈਰਾਥਨ ਰਾਹੀਂ ਆਪਣੇ ਸਵਸਥ ਜ਼ਿੰਦਗੀ ਚਾਹੁੰਦੇ ਆ, ਉਹ ਇਸ ਮੈਰਾਥਨ ਵਿੱਚ ਭਾਗ ਲੈ ਸਕਦੇ ਆ ਜੀ। ਕਈ ਲੋਕ ਬਜ਼ੁਰਗ ਨੇ, ਉਹ ਕਹਿੰਦੇ ਅਸੀਂ ਦੇਖਣ ਹੀ ਆਉਣਾ ਜੀ। ਬਹੁਤ ਲੋਕ ਸ਼ਰਮਾ ਜੀ, ਜਿਹੜੇ ਲੋਕ ਖਾਲੀ ਬਜ਼ੁਰਗ ਨੇ, ਭੱਜ ਨਹੀਂ ਸਕਦੇ, ਉਹ ਉਹ ਆ ਸਕਦੇ ਦੇਖਣ ਵਾਸਤੇ?
ਆ ਸਕਦੇ ਆ ਜੀ, ਉਹਨਾਂ ਦਾ welcome ਆ ਸਕਦੇ ਆ, Welcome ਆ। ਉਹਨਾਂ ਨੂੰ ਬ੍ਰੇਕਫਾਸਟ ਖਿਲਾਵਾਂਗੇ, ਉਹਨਾਂ ਦਾ ਐਂਟਰਟੇਨਮੈਂਟ ਕਰਾਂਗੇ, ਬੜਾ ਵਧੀਆ ਸਾਨੂੰ ਲੱਗੇਗਾ ਵੀ ਆ ਕੇ ਜ਼ਰੂਰ ਆ ਸਕਦੇ ਆ।
ਸੋ ਤੁਹਾਨੂੰ ਬੜੀ ਖੁਸ਼ੀ ਹੋਵੇਗੀ। ਮੈਂ ਦੇਸ਼ ਵਿਦੇਸ਼ 'ਚ ਬੈਠੇ ਸਾਰੇ ਲੋਕਾਂ ਨੂੰ ਕਹਾਂਗਾ, ਇਹ ਜਿਹੜੇ YouTube ਰਾਹੀਂ ਮੇਰੇ ਇਸ ਮੈਸੇਜ ਨੂੰ ਦੇਖ ਰਹੇ ਨੇ ਸ਼ਰਮਾ ਜੀ ਦੇ ਜਨਹਿਤ ਸਮਿਤੀ ਦੇ, ਤੋ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਆ ਕਰੋ ਤਾਂ ਕਿ ਲੋਕਾਂ ਤੱਕ ਆਪਾਂ ਆਪਣਾ ਸੁਨੇਹਾ ਪਹੁੰਚਾ ਸਕੀਏ। ਨਮਸਕਾਰ, ਜੈ ਸ਼੍ਰੀ ਰਾਮ, ਗੁੱਡ ਮਾਰਨਿੰਗ, ਫਿਰ ਮਿਲਦੇ ਹਾਂ ਜੀ।